ਕੀ ਤੁਸੀਂ ਸਾਇਲੈਂਸ ਦੀ ਪਾਵਰ ਨੂੰ ਜਾਣਦੇ ਹੋ? ਇਸ ਸ਼ੋਰ ਅਤੇ ਸਟ੍ਰੈਸ ਨਾਲ ਭਰੀ ਦੁਨੀਆ ਵਿੱਚ ਬਹੁਤ ਸਾਰੇ ਲੋਕ ਸਾਇਲੈਂਸ ਅਤੇ ਉਸਦੇ ਫਾਇਦਿਆਂ ਨੂੰ ਲੱਭ ਰਹੇ ਹਨ। ਦਿਨ ਭਰ ਵਿੱਚ ਸ਼ਾਂਤੀ ਦੇ ਪਲ ਬਿਤਾਉਣ ਨਾਲ ਸਾਡਾ ਦਿਮਾਗ ਸ਼ਾਂਤ ਹੁੰਦਾ ਹੈ ਅਤੇ ਅਸੀਂ ਖੁਦ ਨਾਲ ਜੁੜ ਪਾਉਂਦੇ ਹਾਂ। ਇਸ ਸ਼ਾਂਤ ਵਕਤ ਲਈ ਤੁਸੀਂ ਕਿਸੇ ਚਾਹੁਣ ਵਾਲੇ ਨੂੰ ਯਾਦ ਕਰ ਸਕਦੇ ਹੋ, ਸੂਰਜ ਨਿਕਲਣ ਤੋਂ ਪਹਿਲਾਂ ਉੱਠ ਸਕਦੇ ਹੋ ਅਤੇ ਇਸ ਸ਼ੋਰ ਨਾਲ ਭਰੇ ਵਕਤ ਨੂੰ ਸ਼ਾਂਤ ਵਕਤ ਵਿੱਚ ਬਦਲ ਸਕਦੇ ਹੋ। Give your brain a break. ਆਪਣੇ ਫੋਨ ਨੂੰ ਸਾਇਲੈਂਟ ਕਰਨ ਦਾ ਕੌਨਸ਼ੀਅਸ ਡਿਸੀਜ਼ਨ ਲਵੋ ਅਤੇ ਡਿਸਾਈਡ ਕਰੋ ਕਿ ਤੁਸੀਂ ਇਸ ਸ਼ਾਂਤ ਵਕਤ ਨੂੰ ਕਿਵੇਂ ਬਿਤਾਓਗੇ। ਸਾਨੂੰ ਆਪਣੀ ਮੈਂਟਲ ਹੈਲਥ ਦੇ ਲਈ ਸ਼ਾਂਤ ਵਕਤ ਕੱਢਣਾ ਹੀ ਚਾਹੀਦਾ ਹੈ। ਕੁਝ ਪੋਜ਼ੀਟਿਵ ਚੁਣੋ ਅਤੇ ਕਿਸੇ ਵੀ ਨੈਗੇਟਿਵ ਥਾਟ ਤੋਂ ਬਚੋ। ਵੀਕਐਂਡ ਦੇ ਦਿਨ 1 ਤੋਂ 2 ਘੰਟੇ ਦੇ ਲਈ ਟੈਕਨੋਲੋਜੀ ਬਲੈਕਆਊਟ ਟਰਾਈ ਕਰੋ ਅਤੇ ਦੇਖੋ ਕਿ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੁੰਦਾ ਹੈ। ਸਾਇਲੈਂਸ ਸਿਰਫ ਸ਼ੋਰ ਦਾ ਨਾ ਹੋਣਾ ਨਹੀਂ ਹੈ, ਪਰ ਇਹ ਖੁਦ ਨੂੰ ਧੀਮਾ ਕਰ ਲੈਣ ਦੇ ਬਾਰੇ ਵਿੱਚ ਹੈ। Benefits of silence. Silence ਸਾਡੀ ਕੌਨਸ਼ੀਅਸਲੀ ਜਿਉਣ ਵਿੱਚ ਮਦਦ ਕਰਦਾ ਹੈ। ਇਹ ਜ਼ਿੰਦਗੀ ਨੂੰ ਹੋਰ ਬਿਹਤਰ ਬਣਾ ਸਕਦਾ ਹੈ। ਇਹ ਸੈਲਫ ਅਵੇਅਰਨੈਸ ਨੂੰ ਵਧਾਉਂਦਾ ਹੈ ਅਤੇ ਤੁਹਾਡੇ ਫੈਸਲੇ ਲੈਣ ਦੇ ਕੌਸ਼ਲ ਨੂੰ ਬਿਹਤਰ ਬਣਾਉਂਦਾ ਹੈ ਅਤੇ ਨਾਲ ਹੀ ਦਿਮਾਗ ਦੀ ਕਲੈਰਿਟੀ ਵਧਾਉਂਦਾ ਹੈ। ਇਸ ਨਾਲ ਬਾਤਚੀਤ ਵੀ ਵਧੀਆ ਹੁੰਦੀ ਹੈ। ਚੁੱਪ ਰਹਿ ਕੇ ਤੁਸੀਂ ਜ਼ਿਆਦਾ ਸੁਣਦੇ ਹੋ ਅਤੇ ਦੂਜਿਆਂ ਨੂੰ ਜ਼ਿਆਦਾ ਸ਼ੇਅਰ ਕਰਨ ਦਾ ਮੌਕਾ ਦਿੰਦੇ ਹੋ, ਜਿਸ ਨਾਲ ਰਿਸ਼ਤੇ ਮਜ਼ਬੂਤ ਹੁੰਦੇ ਹਨ। ਇਹ ਤੁਹਾਡੀਆਂ ਭਾਵਨਾਵਾਂ ਨੂੰ ਵੀ ਕਾਬੂ ਵਿੱਚ ਰੱਖਦਾ ਹੈ। ਸਾਇਲੈਂਸ ਤੁਹਾਡੇ ਅਹਿਸਾਸ ਅਤੇ ਜਵਾਬ ਦੇਣ ਦੇ ਵਿੱਚ ਦਾ ਜਗ੍ਹਾ ਬਣ ਸਕਦਾ ਹੈ। ਇੱਕ ਪਲ ਲਈ ਚੁੱਪ ਰਹਿ ਕੇ ਆਪਣਾ ਜਵਾਬ ਸਮਝਦਾਰੀ ਅਤੇ ਸ਼ਾਂਤੀ ਨਾਲ ਚੁਣੋ। ਜਦੋਂ ਤੁਸੀਂ ਸੌਣ ਜਾਵੋ ਤਾਂ ਇਸ ਸ਼ਾਂਤੀ ਦੀ ਵਰਤੋਂ ਖੁਦ ਨੂੰ ਸ਼ਾਂਤ ਕਰਨ ਜਾਂ ਨੇਚਰ ਦੀ ਆਵਾਜ਼ ਸੁਣਨ ਵਿੱਚ ਕਰੋ। ਸਾਇਲੈਂਸ ਕਮਾਲ ਦੀ ਤਾਕਤ ਦਾ ਜ਼ਰੀਆ ਹੈ। ਸਾਰੇ ਸਫਲ ਲੋਕ ਇਹ ਜਾਣਦੇ ਹਨ ਕਿ ਸਾਇਲੈਂਸ ਦੀ ਵਰਤੋਂ ਬੋਲਣ ਅਤੇ ਅੱਗੇ ਵਧਣ ਵਿੱਚ ਕਿਵੇਂ ਕਰਨੀ ਹੈ। ਅਜਿਹੇ ਕੁਝ ਤਰੀਕੇ ਹਨ ਜਿਨ੍ਹਾਂ ਨੂੰ ਸਫਲ ਲੋਕ ਅੱਗੇ ਵਧਣ ਲਈ ਵਰਤਦੇ ਹਨ। Build trust. ਜੇਕਰ ਤੁਸੀਂ ਰਿਸ਼ਤੇ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਭਰੋਸਾ ਬਣਾਉਣਾ ਪਵੇਗਾ। ਖੁਦ ਸਾਰੀ ਗੱਲ ਨਾ ਬੋਲ ਕੇ ਤੁਸੀਂ ਸੁਣਨਾ ਵੀ ਹੋਵੇਗਾ। ਖੁਦ ਨੂੰ ਇੰਟਰੋਡਿਊਸ ਕਰਕੇ ਦੂਸਰੇ ਇਨਸਾਨ ਤੋਂ ਸਵਾਲ ਪੁੱਛੋ ਅਤੇ ਸੁਣੋ। ਦੂਸਰੇ ਇਨਸਾਨ ਨੂੰ ਸਮਝੋ। ਜਦੋਂ ਲੋਕਾਂ ਨੂੰ ਅਹਿਸਾਸ ਹੋਵੇਗਾ ਕਿ ਤੁਸੀਂ ਉਹਨਾਂ ਨੂੰ ਸੁਣਦੇ ਹੋ ਤਾਂ ਉਹ ਤੁਹਾਡੀ ਸੁਣਨਗੇ। Emphasize a point. ਜੇਕਰ ਤੁਸੀਂ ਬਹੁਤ ਸਾਰੇ ਸ਼ਬਦਾਂ ਦੀ ਵਰਤੋਂ ਕਰਦੇ ਹੋ ਤਾਂ ਤੁਹਾਡਾ ਅਸਲ ਮਤਲਬ ਕਿਤੇ ਖੋ ਜਾਂਦਾ ਹੈ। ਸਾਇਲੈਂਸ ਅਤੇ ਘੱਟ ਸ਼ਬਦ ਜ਼ਰੂਰਤ ਪੈਣ 'ਤੇ ਤੁਹਾਨੂੰ ਸੁਣਨ ਦਾ ਮੌਕਾ ਦਿੰਦੇ ਹਨ। ਜੇਕਰ ਤੁਸੀਂ ਮੀਟਿੰਗ ਵਿੱਚ ਹੋ ਤਾਂ ਗਰੁੱਪ ਤੋਂ ਪੁੱਛੇ ਗਏ ਹਰ ਸਵਾਲ ਦਾ ਜਵਾਬ ਨਾ ਦੇਵੋ, ਇੱਕ ਦੋ ਸਵਾਲਾਂ ਦਾ ਹੀ ਜਵਾਬ ਦੇਵੋ। ਤੁਹਾਡੇ ਸ਼ਬਦ ਉਹਨਾਂ ਲੋਕਾਂ ਤੋਂ ਜ਼ਿਆਦਾ ਯਾਦ ਰੱਖੇ ਜਾਣਗੇ ਜੋ ਹਰ ਮੌਕਾ ਮਿਲਦੇ ਹੀ ਬੋਲਣ ਲੱਗਦੇ ਹਨ।
ਨੈਗੋਸ਼ੀਏਟ। ਸ਼ਾਂਤ ਰਹਿਣਾ ਮੋਲ ਭਾਵ ਕਰਦੇ ਸਮੇਂ ਬਹੁਤ ਮਦਦ ਕਰ ਸਕਦਾ ਹੈ। ਜਦੋਂ ਦੂਜਾ ਇਨਸਾਨ ਚੁੱਪ ਹੁੰਦਾ ਹੈ ਤਾਂ ਤੁਹਾਨੂੰ ਲੱਗਦਾ ਹੈ ਕਿ ਲੋਕ ਕੀ ਸੋਚ ਰਹੇ ਹਨ, ਤਾਂ ਤੁਸੀਂ ਬਾਜੀ ਪਲਟ ਦੇਵੋ। ਉਹਨਾਂ ਨੂੰ ਇਹ ਸੋਚਣ ਦੇਵੋ ਕਿ ਤੁਸੀਂ ਕੀ ਸੋਚ ਰਹੇ ਹੋ। ਮੰਨ ਲਵੋ ਕਿ ਤੁਸੀਂ ਕੋਈ ਡੀਲ ਫਾਈਨਲ ਕਰ ਰਹੇ ਹੋ, ਤਾਂ ਇੱਕਦਮ ਹਾਂ ਜਾਂ ਨਾ ਨਾ ਬੋਲੋ। ਕੁਝ ਪਲ ਦੇ ਲਈ ਚੁੱਪ ਰਹੋ। ਤੁਹਾਡੀ ਇਹ ਚੁੱਪੀ ਦੂਜੇ ਇਨਸਾਨ ਨੂੰ ਪਰੇਸ਼ਾਨ ਕਰ ਦੇਵੇਗੀ ਅਤੇ ਉਹ ਬੋਲ ਕੇ ਇਸ ਖਾਲੀ ਜਗ੍ਹਾ ਨੂੰ ਭਰਨਾ ਚਾਹੁਣਗੇ। ਉਹਨਾਂ ਨੂੰ ਸਾਰੀ ਜਾਣਕਾਰੀ ਦੇਣ ਦੇਵੋ। ਇਸ ਨਾਲ ਤੁਹਾਨੂੰ ਮਦਦ ਮਿਲੇਗੀ ਅਤੇ ਗੱਲਬਾਤ ਅੱਗੇ ਵਧਾਉਣ ਵਿੱਚ ਤੁਹਾਡੀ ਸਾਈਡ ਭਾਰੀ ਹੋਵੇਗੀ। Get the answer. ਜਿੰਨੀ ਜਲਦੀ ਤੁਸੀਂ ਸ਼ਾਂਤ ਹੋਵੋਗੇ, ਓਨੀ ਹੀ ਜਲਦੀ ਤੁਹਾਨੂੰ ਜਵਾਬ ਮਿਲੇਗਾ। ਬਹੁਤ ਲੋਕ ਇੱਕ ਸਵਾਲ ਪੁੱਛ ਕੇ ਕੁਐਸਚਨ ਮਾਰਕ ਤੇ ਨਾ ਰੁਕ ਕੇ ਗੱਲ ਵਿੱਚ ਫਸ ਜਾਂਦੇ ਹਨ। ਸਵਾਲ ਪੁੱਛੋ ਅਤੇ ਚੁੱਪ ਹੋ ਜਾਵੋ। ਸਫਾਈ ਅਤੇ ਬਹਾਨੇ ਬਣਾਉਣ ਵਿੱਚ ਨਾ ਲੱਗ ਜਾਵੋ। ਇਸ ਨਾਲ ਤੁਹਾਡਾ ਸਵਾਲ ਗੱਲਾਂ ਵਿੱਚ ਘੁਲ ਜਾਵੇਗਾ ਅਤੇ ਆਪਣੀ ਪਾਵਰ ਖੋ ਦੇਵੇਗਾ। ਅਜਿਹਾ ਵੀ ਵਕਤ ਆਉਂਦਾ ਹੈ ਜਦੋਂ ਸਾਇਲੈਂਸ ਸ਼ਬਦਾਂ ਤੋਂ ਜ਼ਿਆਦਾ ਤੇਜ਼ ਹੁੰਦੀ ਹੈ। ਸਮਝੋ ਕਿ ਸਾਇਲੈਂਸ ਤੁਹਾਡੀ ਮਦਦ ਕਦੋਂ ਕਰੇਗੀ, ਉਦੋਂ ਆਪਣੇ ਲਈ ਬੋਲੋ, ਅੱਗੇ ਵਧੋ ਅਤੇ ਆਪਣੀ ਤਾਕਤ ਵਧਾਓ। ਇਹ ਤਾਂ ਸਾਫ਼ ਹੋ ਗਿਆ ਹੈ ਕਿ ਸਾਇਲੈਂਸ ਵਿੱਚ ਪਾਵਰ ਹੈ ਅਤੇ ਕਿਸੇ ਵੀ ਪਾਵਰ ਦੀ ਤਰ੍ਹਾਂ ਇਸ ਦਾ ਇਸਤੇਮਾਲ ਦੁੱਖ ਪਹੁੰਚਾਉਣ ਜਾਂ ਰਾਹਤ ਪਹੁੰਚਾਉਣ ਲਈ ਕੀਤਾ ਜਾ ਸਕਦਾ ਹੈ। ਕੁਝ ਲੋਕਾਂ ਦੇ ਲਈ ਸਾਇਲੈਂਸ ਦਾ ਮਤਲਬ ਹੈ ਇਕੱਲਾਪਣ, ਇਕਾਗਰਤਾ, ਇਕਾਂਤ ਜਗ੍ਹਾ। ਇਸ ਦਾ ਇਸਤੇਮਾਲ ਨਾਮਨਜ਼ੂਰੀ ਅਤੇ ਇੱਥੋਂ ਤੱਕ ਕਿ ਸਜ਼ਾ ਦੇ ਤੌਰ ਤੇ ਵੀ ਕੀਤਾ ਜਾ ਸਕਦਾ ਹੈ। ਸਾਡੀ ਭਾਸ਼ਾ ਵਿੱਚ ਸਾਇਲੈਂਸ ਜਾਂ ਮੌਨ ਵਰਤ ਨੂੰ ਨੈਗੇਟਿਵ ਮੰਨਿਆ ਜਾਂਦਾ ਹੈ। ਸਾਡੀ ਬਿਜ਼ੀ ਅਤੇ ਸ਼ੋਰ ਨਾਲ ਭਰੀ ਦੁਨੀਆ ਵਿੱਚ ਬਹੁਤ ਸਾਰੇ ਲੋਕ ਸਾਇਲੈਂਸ ਤੋਂ ਡਰਦੇ ਹਨ। ਸਾਇਲੈਂਸ ਦੇ ਸਾਈਕੋਲੋਜੀਕਲ ਫਾਇਦੇ ਇਹ ਵੀ ਹਨ ਕਿ ਇਸ ਨਾਲ creativity, focus, self control, self awareness, perspective ਅਤੇ ਸਪਿਰਚੁਅਲਿਟੀ ਵੱਧਦੀ ਹੈ। Silence is not a weakness. ਇੱਕ ਗਰਮ ਮਾਹੌਲ ਵਿੱਚ ਖੁਦ ਤੇ ਕਾਬੂ ਪਾ ਕੇ ਸ਼ਾਂਤ ਰਹਿਣਾ ਵੀ ਸਾਇਲੈਂਸ ਹੀ ਹੈ। ਸਾਇਲੈਂਸ ਉਹ ਪਾਵਰ ਹੈ ਜਿਸ ਨਾਲ ਤੁਸੀਂ ਨੈਗੇਟਿਵ ਫੇਜ਼ 'ਚੋਂ ਬਾਹਰ ਰਹਿਣ ਨੂੰ ਚੁਣਦੇ ਹੋ ਅਤੇ ਬੁਰੇ ਸ਼ਬਦ ਦੁਬਾਰਾ ਨਹੀਂ ਬੋਲਦੇ ਹੋ। ਆਪਣੀ ਜ਼ੁਬਾਨ ਤੇ ਕਾਬੂ ਰੱਖਣਾ ਅਤੇ ਨੈਗੇਟਿਵਿਟੀ ਨਾ ਫੈਲਾਉਣ ਲਈ ਬਹੁਤ ਤਾਕਤ ਲੱਗਦੀ ਹੈ। ਵਕਤ ਦੇ ਨਾਲ ਪ੍ਰੈਕਟਿਸ ਕਰਨ ਨਾਲ ਨੈਗੇਟਿਵ ਕਮੈਂਟਸ ਨੂੰ ਇਗਨੋਰ ਕਰਨਾ ਹੋਰ ਸੌਖਾ ਹੋ ਜਾਂਦਾ ਹੈ ਅਤੇ ਤੁਸੀਂ ਖੁਸ਼ੀ-ਖੁਸ਼ੀ ਦਿਨ ਬਿਤਾ ਪਾਉਂਦੇ ਹੋ। Silence is not ignoring the problem. Silence ਨਾਲ ਤੁਸੀਂ ਉਹਨਾਂ ਚੀਜ਼ਾਂ ਨੂੰ ਕਹਿਣ ਤੋਂ ਵੀ ਬਚਦੇ ਹੋ ਜਿਨ੍ਹਾਂ ਦਾ ਤੁਹਾਨੂੰ ਬਾਅਦ ਵਿੱਚ ਪਛਤਾਵਾ ਹੋਵੇ। ਜਦ ਕੋਈ ਇਨਸਾਨ ਬਾਅਦ ਵਿੱਚ ਸ਼ਾਂਤ ਹੋ ਕੇ ਤੁਹਾਡੇ ਨਾਲ ਗੱਲ ਕਰਨੀ ਚਾਹੇ ਤਾਂ ਇਸ ਨਾਲ ਉਸ ਪ੍ਰੋਬਲਮ ਨੂੰ ਸਮਝਾਉਣਾ ਹੋਰ ਵੀ ਸੌਖਾ ਹੋ ਜਾਂਦਾ ਹੈ। ਜ਼ਿੰਦਗੀ ਦੀ ਇਸ ਭੱਜ ਦੌੜ ਵਿੱਚ ਹੋ ਸਕਦਾ ਹੈ ਤੁਸੀਂ ਸਾਇਲੈਂਸ ਤੇ ਇਸ ਤਰ੍ਹਾਂ ਦੇ ਕਦੇ ਧਿਆਨ ਨਾ ਦਿੱਤਾ ਹੋਵੇ, ਤਾਂ ਹੁਣ ਵਕਤ ਹੈ ਇਸ ਨੂੰ ਸਮਝਦਾਰੀ ਨਾਲ ਅਪਣਾ ਕੇ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲੈਣ ਦਾ। ਹਰ ਰੋਜ਼ ਕੁਝ ਦੇਰ ਸ਼ਾਂਤ ਬੈਠੋ, ਜਦੋਂ ਤੁਸੀਂ ਨਾ ਤਾਂ ਕੁਝ ਸੋਚ ਰਹੇ ਹੋਵੋ ਤੇ ਨਾ ਹੀ ਕੁਝ ਕਰ ਰਹੇ ਹੋਵੋ। ਇਹ ਤੁਹਾਨੂੰ ਆਪਣੇ ਆਪ ਨਾਲ ਮਿਲਾਉਣ ਵਿੱਚ ਮਦਦ ਕਰੇਗੀ। ਧੰਨਵਾਦ। ਜੇਕਰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।